ਇਹ ਸੀਗੇ ਦੋ ਚੋਰ, ਇਹਨਾਂ ਨੂੰ ਆਪਾਂ 1.5 ਕਿਲੋਮੀਟਰ ਤੋਂ ਦੂਰੀ ਤੋਂ ਫੜਿਆ ਜੀ। ਇਹਨਾਂ ਦੇ ਫਰੇਮ ਸਾਡੇ ਮੇਰੇ ਇੱਥੇ 40 45 ਫਰੇਮ ਪਏ ਸੀਗੇ। ਇਹ ਦਿਨ ਪਰ ਦਿਨ ਨਾ ਰੋਜ਼ ਫਰੇਮ ਘਟਦੇ ਜਾਂਦੇ ਸੀਗੇ। ਕੱਲ ਵੀ ਇਹਨਾਂ ਨੇ ਇੱਥੋਂ ਮੋਟਰ ਦੀ ਚੋਰੀ ਹੋਈ ਸਾਡੇ ਮੁਹੱਲੇ 'ਚੋਂ ਹੀ, ਉਹ ਵੀ ਬੰਦੇ ਨਹੀਂ ਫੜ ਹੋਏ। ਇਹੀ ਬੰਦੇ ਸੀਗੇ, ਇਹਨਾਂ ਦੀ ਵੀਡੀਓ ਵੀ ਇਹਨਾਂ ਦੇ ਕੋਲ ਹੈਗੀ ਆ ਬੰਦਿਆਂ ਕੋਲ। ਪਲੱਸ ਮੇਰੇ ਫਰੇਮ ਸਰ ਅੱਜ ਮੈਂ ਮਤਲਬ ਮੌਕੇ ਤੇ ਬੰਦਾ ਫੜਿਆ, ਇੱਕ ਬੰਦਾ ਦੌੜ ਗਿਆ, ਜੀਤਾ ਜੀਤਾ ਨਾਮ ਦਾ ਬੰਦਾ ਦੱਸਦੇ ਆ ਰਵਿਦਾਸ ਨਗਰ ਦਾ। ਇੱਕ ਕਾਲਾ ਬੰਦਾ ਫੜ ਲਿਆ ਆ, ਇਹ ਵੀ ਫਰੇਮ ਮਤਲਬ ਕਹਿ ਲਓ ਚੋਰੀ ਕਰਦੇ, ਦੂਜਾ ਬੰਦਾ ਦੌੜ ਗਿਆ ਸੀ ਮੋਟਰਸਾਈਕਲ ਤੋਂ, ਇਹ ਡਿੱਗ ਗਿਆ ਸੀਗਾ, ਇਹਨੂੰ ਮੌਕੇ ਤੇ ਰੰਗੀ ਹੱਥੀ ਫੜਿਆ ਜੀ।
ਕਿਸ ਚੀਜ਼ ਦਾ ਫਰੇਮ?
ਸਰ ਇਹ ਸਰ ਫਲੈਕਸਾ ਫਲੁਕਸਾ ਦਾ ਕੰਮ ਆ ਮੇਰਾ, ਜਿੱਦਾਂ ਹੋਲਡਿੰਗ ਵਗੈਰਾ ਲੱਗਦੀਆਂ, ਉਹਨਾਂ ਦਾ ਬੋਰਡ ਬੂਰਡ ਦਾ ਕੰਮ ਆ।
ਕੀ ਇਹਨਾਂ ਵੱਲੋਂ ਪਹਿਲਾਂ ਵੀ ਤੁਹਾਡੇ ਕੋਲ?
ਸਰ ਅੱਗੇ ਇਹ ਨਹੀਂ ਬੰਦੇ ਸੀ, ਉਹ ਹੋਰ ਬੰਦੇ ਸੀ, ਉਹ ਦੌੜ ਗਏ ਸੀਗੇ। ਪਹਿਲੇ ਵੀ ਫਰੇਮ ਫੜਦੇ ਆਪਾਂ ਮਤਲਬ ਬੰਦੇ ਫੜੇ ਸੀਗੇ, ਅੱਜ ਤੋਂ 6 ਮਹੀਨੇ ਪਹਿਲਾਂ ਦੀ ਰਿਕਾਰਡਿੰਗ ਹੈਗੀ ਆਪਣੇ ਕੋਲ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਸਰ ਨੁਕਸਾਨ ਮੇਰਾ 25-30 ਹਜ਼ਾਰ ਦੇ ਫਰੇਮ ਇੱਥੋਂ ਗੈਪ ਆ। ਹੁਣ ਇਹ ਦੋ ਫਰੇਮ ਸਿਰਫ ਮੌਕੇ ਤੇ ਆਪਾਂ ਫੜੇ ਆ ਜੀ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਜਿਹੜੀਆਂ ਚੋਰੀਆਂ ਦਿਨ ਪ੍ਰਤੀ ਦਿਨ ਵੱਧਦੀਆਂ ਜਾਂਦੀਆਂ, ਇਹਨਾਂ ਨੂੰ ਠੱਲ ਪਾਈ ਜਾਵੇ।
ਉਹ ਇੱਥੇ ਮੈਨੂੰ ਪਬਲਿਕ ਦਾ ਫੋਨ ਆਇਆ ਸੀ ਵੀ ਇਹਨਾਂ ਦਾ ਇੱਕ ਜਿਹੜੇ ਫਲੈਕਸ ਤੇ ਜਿਹੜੇ ਹੈਗੇ ਆ ਫਰੇਮ, ਉਹ ਪਹਿਲਾਂ ਵੀ ਚੋਰੀ ਹੋਏ ਸੀ ਤੇ ਅੱਜ ਵੀ ਕੋਈ ਚੋਰੀ ਕਰ ਰਿਹਾ ਸੀਗਾ। ਮੌਕੇ ਤੇ ਇੱਕ ਬੰਦਾ ਫੜ ਲਿਆ, ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ। ਜਦ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਤਾਂ ਮੈਂ 2 ਤੋਂ 2.5 ਮਿੰਟ ਦੇ ਵਿੱਚ ਇੱਥੇ ਜਿਹੜਾ ਪਹੁੰਚ ਗਿਆ। ਬੰਦਾ ਅਸੀਂ ਕਾਬੂ ਕਰ ਲਿਆ। ਸੁਰਜੀਤ ਸਿੰਘ ਇਹਦਾ ਨਾਂ ਆ ਤੇ ਰਹਿਣ ਵਾਲਾ ਹੈਗਾ ਇਹ ਰਵਿਦਾਸ ਨਗਰ ਦਾ। ਮੇ ਵੀ ਹੋ ਸਕਦਾ ਇਹਨੇ ਹੋਰ ਵੀ ਚੋਰੀਆਂ ਕੀਤੀਆਂ ਹੋਣ। ਆਪਾਂ ਥਾਣੇ ਲੈ ਕੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਇਹਦਾ ਲਿੰਕ ਦੇਖਦੇ ਵੀ ਇਹਦਾ ਜਿਹੜਾ ਨਾਲ ਦਾ ਵਿਅਕਤੀ ਸੀ ਉਹਦਾ ਨਾਂ ਲੈ ਰਿਹਾ, ਉਹਨੂੰ ਵੀ ਫੜ ਕੇ ਆਪਾਂ ਥਾਣੇ ਸਿਟੀ ਦੇਣੇ ਤੇ ਜੋ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਬਣਦੀ ਉਹ ਕਰਾਂਗੇ।
ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਹੀ ਸਵੇਰ ਦਾ ਜੇ 9 ਵਜੇ ਦਾ ਟਾਈਮ ਹੈ?
ਹਾਂਜੀ।
ਲੋ ਹੌਸਲੇ ਬੁਲੰਦ ਨੇ।
ਹੌਸਲੇ ਸਰ ਇਸ ਤਰ੍ਹਾਂ ਦੇਖੋ, ਇਹ ਮੈਨੂੰ ਅਮਲੀ ਜਿਹਾ ਬੰਦਾ ਲੱਗਦਾ ਹੈ। ਇਹ ਜਿਹੀਆਂ ਚੋਰੀਆਂ ਕਰਕੇ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਇਹ ਪੂਰਤੀ ਕਰਦੇ ਆ, ਜੋ ਮੈਨੂੰ ਮਹਿਸੂਸ ਹੋ ਰਿਹਾ ਇਹਨੂੰ ਦੇਖ ਕੇ ਲੱਗਦਾ। ਬਾਕੀ ਗਰਮੀ ਦਾ ਮੌਸਮ ਹੋਣ ਕਰਕੇ ਹਰ ਵਿਅਕਤੀ ਜਿਹੜਾ ਏਸੀ ਲਾ ਕੇ, ਆਪਣੇ ਘਰ ਦੇ ਪੱਖੇ ਚਲਾ ਕੇ ਆਰਾਮ ਨਾਲ ਏਸੀ 'ਚ ਬੈਠਾ ਹੁੰਦਾ, ਲੋਕ ਬਾਹਰ ਨਹੀਂ ਨਿਕਲਦੇ, ਉਸ ਚੀਜ਼ ਦਾ ਫਾਇਦਾ ਲੈਂਦੇ ਆ। ਤੇ ਕੋਈ ਨਹੀਂ, ਹੁਣ ਫੜਿਆ ਗਿਆ, ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਆ। ਤਾਂ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਪਲੀਜ਼ ਬਾਹਰ ਨਿਕਲ ਕੇ ਵੀ ਥੋੜਾ ਆਪਣਾ ਘਰ ਦੇ ਬਾਹਰ ਦੇਖਿਆ ਕਰੋ, ਘੁੰਮ ਕੇ ਦੇਖਿਆ ਕਰੋ। ਇਹੋ ਜਿਹਾ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇੰਚਾਰਜ ਪੀਸੀਆਰ ਨੂੰ ਦਿਓ, ਕੰਟਰੋਲ ਰੂਮ ਤੇ ਦਿਓ, ਤਾਂ ਜੋ ਆਪਾਂ ਇਹਨਾਂ ਤੇ ਜੋ ਫੜ ਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕਰ ਸਕੀਏ। ਉਹ ਇੱਥੇ ਮੈਨੂੰ ਪਬਲਿਕ ਦਾ ਫੋਨ ਆਇਆ ਸੀ ਵੀ ਇਹਨਾਂ ਦਾ ਇੱਕ ਜਿਹੜੇ ਫਲੈਕਸ ਤੇ ਜਿਹੜੇ ਹੈਗੇ ਆ ਫਰੇਮ, ਉਹ ਪਹਿਲਾਂ ਵੀ ਚੋਰੀ ਹੋਏ ਸੀ ਤੇ ਅੱਜ ਵੀ ਕੋਈ ਚੋਰੀ ਕਰ ਰਿਹਾ ਸੀਗਾ। ਮੌਕੇ ਤੇ ਇੱਕ ਬੰਦਾ ਫੜ ਲਿਆ, ਜਿਹੜਾ ਦੂਸਰਾ ਬੰਦਾ ਉਹ ਭੱਜ ਗਿਆ। ਜਦ ਮੈਨੂੰ ਇਨਫੋਰਮੇਸ਼ਨ ਮਿਲੀ ਹੈ ਤਾਂ ਮੈਂ 2 ਤੋਂ 2.5 ਮਿੰਟ ਦੇ ਵਿੱਚ ਇੱਥੇ ਜਿਹੜਾ ਪਹੁੰਚ ਗਿਆ। ਬੰਦਾ ਅਸੀਂ ਕਾਬੂ ਕਰ ਲਿਆ। ਸੁਰਜੀਤ ਸਿੰਘ ਇਹਦਾ ਨਾਂ ਆ ਤੇ ਰਹਿਣ ਵਾਲਾ ਹੈਗਾ ਇਹ ਰਵਿਦਾਸ ਨਗਰ ਦਾ। ਮੇ ਵੀ ਹੋ ਸਕਦਾ ਇਹਨੇ ਹੋਰ ਵੀ ਚੋਰੀਆਂ ਕੀਤੀਆਂ ਹੋਣ। ਆਪਾਂ ਥਾਣੇ ਲੈ ਕੇ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕਰਦੇ ਆ। ਇਹਦਾ ਲਿੰਕ ਦੇਖਦੇ ਵੀ ਇਹਦਾ ਜਿਹੜਾ ਨਾਲ ਦਾ ਵਿਅਕਤੀ ਸੀ ਉਹਦਾ ਨਾਂ ਲੈ ਰਿਹਾ, ਉਹਨੂੰ ਵੀ ਫੜ ਕੇ ਆਪਾਂ ਥਾਣੇ ਸਿਟੀ ਦੇਣੇ ਤੇ ਜੋ ਕਾਨੂੰਨ ਮੁਤਾਬਕ ਇਹਨਾਂ ਤੇ ਕਾਰਵਾਈ ਬਣਦੀ ਉਹ ਕਰਾਂਗੇ।
ਕਿੱਦਾਂ ਦੇਖਦੇ ਹੋ ਕਿ ਦਿਨ ਦਿਹਾੜੇ ਹੀ ਸਵੇਰ ਦਾ ਜੇ 9 ਵਜੇ ਦਾ ਟਾਈਮ ਹੈ?
ਹਾਂਜੀ।
ਫਿਲਹਾਲ ਉਹ ਹੌਸਲੇ ਬੁਲੰਦ ਨੇ ਕਿ
ਹੌਸਲੇ ਸਰ ਇਸ ਤਰ੍ਹਾਂ ਦੇਖੋ, ਇਹ ਮੈਨੂੰ ਅਮਲੀ ਜਿਹਾ ਬੰਦਾ ਲੱਗਦਾ ਹੈ। ਇਹ ਜਿਹੀਆਂ ਚੋਰੀਆਂ ਕਰਕੇ ਵੇਚ ਕੇ ਆਪਣੇ ਨਸ਼ੇ ਦੀ ਜਿਹੜੀ ਹੈ ਪੂਰਤੀ ਕਰਦੇ ਆ, ਜੋ ਮੈਨੂੰ ਮਹਿਸੂਸ ਹੋ ਰਿਹਾ ਇਹਨੂੰ ਦੇਖ ਕੇ ਲੱਗਦਾ। ਬਾਕੀ ਗਰਮੀ ਦਾ ਮੌਸਮ ਹੋਣ ਕਰਕੇ ਹਰ ਵਿਅਕਤੀ ਜਿਹੜਾ ਏਸੀ ਲਾ ਕੇ, ਆਪਣੇ ਘਰ ਦੇ ਪੱਖੇ ਚਲਾ ਕੇ ਆਰਾਮ ਨਾਲ ਏਸੀ 'ਚ ਬੈਠਾ ਹੁੰਦਾ, ਲੋਕ ਬਾਹਰ ਨਹੀਂ ਨਿਕਲਦੇ, ਉਸ ਚੀਜ਼ ਦਾ ਫਾਇਦਾ ਲੈਂਦੇ ਆ। ਤੇ ਕੋਈ ਨਹੀਂ, ਹੁਣ ਫੜਿਆ ਗਿਆ, ਇਹ ਤੇ ਜੋ ਕਾਨੂੰਨੀ ਕਾਰਵਾਈ ਬਣਦੀ ਆਪਾਂ ਕਰਦੇ ਆ। ਤਾਂ ਮੈਂ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਤੁਸੀਂ ਪਲੀਜ਼ ਬਾਹਰ ਨਿਕਲ ਕੇ ਵੀ ਥੋੜਾ ਆਪਣਾ ਘਰ ਦੇ ਬਾਹਰ ਦੇਖਿਆ ਕਰੋ, ਘੁੰਮ ਕੇ ਦੇਖਿਆ ਕਰੋ। ਇਹੋ ਜਿਹਾ ਕੋਈ ਸ਼ੱਕੀ ਵਿਅਕਤੀ ਮਿਲਦਾ ਹੈ ਤਾਂ ਉਹਦੀ ਤੁਰੰਤ ਸੂਚਨਾ ਜਿਹੜੀ ਹੈ ਇੰਚਾਰਜ ਪੀਸੀਆਰ ਨੂੰ ਦਿਓ, ਕੰਟਰੋਲ ਰੂਮ ਤੇ ਦਿਓ, ਤਾਂ ਜੋ ਆਪਾਂ ਇਹਨਾਂ ਤੇ ਜੋ ਫੜ ਕੇ ਇਹਨਾਂ ਨੂੰ ਕਾਨੂੰਨੀ ਕਾਰਵਾਈ ਇਹਨਾਂ ਤੇ ਕਰ ਸਕੀਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।